ਸਤਿ ਸ੍ਰੀ ਅਕਾਲ ਸਾਡਾ YouTube channel ਦੇਖਣ ਵਾਲੇ ਸਾਰੇ ਹੀ ਵੀਰਾਂ ਨੂੰ ਤੇ ਸਾਡੇ ਸਬਸਕ੍ਰਾਈਬ ਵੀਰਾਂ ਨੂੰ ਤੇ ਜਿਹੜੇ ਬਿਨਾਂ ਸਬਸਕ੍ਰਾਈਬ ਤੋਂ ਵੀ ਦੇਖਦੇ ਆ, ਸਾਨੂੰ ਪਸੰਦ ਕਰਦੇ ਆ, ਉਹਨਾਂ ਵੀਰਾਂ ਨੂੰ ਵੀ ਸਤਿ ਸ੍ਰੀ ਅਕਾਲ। ਤੇ ਜੋ ਅੱਜ ਦਾ ਆਪਣਾ ਵਿਸ਼ਾ ਗਾ, ਆਪਾਂ ਕੁਝ ਰੁਝੇਵਿਆਂ ਦੇ ਵਿੱਚ ਉਲਝੇ ਹੋਏ ਸੀਗੇ ਤੇ ਅੱਜ ਦਾ ਵਿਸ਼ਾ ਉਹੀ ਹੈਗਾ ਜੋ ਸਰਕਾਰਾਂ ਦਾ ਤਾਨਾਸ਼ਾਹੀ ਰਵੱਈਆ ਗਾ, ਜੋ ਸਾਡੇ ਤੋਂ ਬੁਨਿਆਦੀ ਹੱਕ ਆ ਸਾਡਾ, ਹਰੇਕ ਮਨੁੱਖ ਦਾ ਹੱਕ ਹੈਗਾ ਵਿੱਦਿਆ ਦਾ, ਜਿਹਦੇ ਨਾਲ ਆਪਣਾ ਚਾਨਣ ਹੁੰਦਾ ਗਾ, ਵਿੱਦਿਆ ਵਿਚਾਰੀ ਪਰਉਪਕਾਰੀ ਦੇ ਹਿਸਾਬ ਨਾਲ। ਤੇ ਇਸ ਕਰਕੇ ਜਿਹੜੀ ਸਾਡੀ ਵਿੱਦਿਆ ਖੋਹ ਰਹੀ ਹੈ, ਉਹੀ punjabuniversity। ਪਹਿਲਾਂ ਆਪਾਂ ਸਿਰਫ ਕਿਸੇ ਨੂੰ ਲੱਗ ਰਿਹਾ ਹੋਣਾ ਗਾ ਵੀ ਇਹ ਇਕੱਲੇ ਪੰਜਾਬ ਦਾ ਮਸਲਾ ਗਾ ਜਾਂ ਇਕੱਲੇ ਸਿੱਖਾਂ ਦਾ ਮਸਲਾ, ਇਹ 'ਚ ਹਿੰਦੂਆਂ ਦਾ ਕੀ ਆ। ਇਹ ਅਸਲ ਵਿੱਚ ਇਹ ਜਿਹੜੀ ਬੀਜੇਪੀ ਸਰਕਾਰ ਆ ਗਈ, ਇਹ ਧਰਮ ਦਾ ਪੱਤਾ ਜਿਹੜੇ ਹਿਸਾਬ ਨਾਲ ਖੇਡ ਰਹੀ ਹੈਗੀ, ਉਹ ਧਰਮ ਦਾ ਪੱਤਾ ਇਸ ਵਾਰ ਵਿਦਿਆਰਥੀਆਂ ਨੇ, ਪੜ੍ਹੇ ਲਿਖੇ ਨੌਜਵਾਨਾਂ ਨੇ ਇਹਨਾਂ ਦੇ ਉੱਤੇ ਪੁੱਠਾ ਪੈ ਗਿਆ, ਕਿਉਂਕਿ ਜਿਹੜੀ ਵਿੱਦਿਆ ਗੀ, ਇਹ ਜਿੰਨੀ ਮੰਨ ਕੇ ਚੱਲ ਸਰਲ ਇਹਦਾ ਵਪਾਰੀਕਰਨ ਨਾ ਹੋਵੇ ਤੇ ਲੋਕ ਇਹਦੇ ਤੋਂ ਮੰਨ ਕੇ ਚੱਲ ਵੀ ਆਪਦੇ ਰੋਜ਼ਗਾਰ ਜੋਗਰੇ ਹੋ ਜਾਂਦੇ ਹੈਗੇ। ਕਿਸੇ ਨੂੰ ਨੌਕਰੀ ਮਿਲ ਗਈ, ਕਿਸੇ ਨੇ ਆਪਦਾ ਬਿਜ਼ਨਸ ਸ਼ੁਰੂ ਕਰ ਲਿਆ। ਇਹ ਉਹਦੇ ਤੋਂ ਪ੍ਰਾਈਵੇਟ ਕਰਕੇ ਪ੍ਰਾਈਵੇਟ ਪਲੇਅਰਾਂ ਦੇ ਹੱਥਾਂ ਦੇ ਵਿੱਚ ਦੇ ਕੇ ਆਪਣੇ ਕੋਲੇ ਉਦਾਹਰਨਾਂ ਨੇਗੀਆਂ ਜਿਉਂਦੀਆਂ ਜਾਗਦੀਆਂ। ਪਹਿਲਾਂ ਇਹਨਾਂ ਨੇ ਕੀ ਕੀਤਾ ਸੀ, ਜਿਹੜੀ ਆਪਾਂ ਨੂੰ 250-300 ਰੁਪਈਆ ਸਬਸਿਡੀ ਆਉਂਦੀ ਹੁੰਦੀ ਸੀ ਸਿਲੰਡਰ ਤੇ, ਵੀ ਤੁਸੀਂ ਪੂਰੇ ਭਰੋ ਭਾਈ ਸਿਲੰਡਰ ਦੇ ਪੈਸੇ ਤੁਹਾਡੇ ਖਾਤਿਆਂ ਦੇ ਵਿੱਚ ਆਊ, ਉਹ ਬੰਦ ਹੋ ਗਈ। ਦੂਜੀ ਉਦਾਹਰਨ ਕੀ ਸੀਗੀ ਵੀ ਪ੍ਰਾਈਵੇਟ ਬਿਜਲੀ ਕਰਤੀ, ਪੰਜਾਬ ਬੋਰਡ ਤੋੜਤਾ, ਇਹਨੂੰ ਨਿੱਜੀਕਰਨ ਕਰਤਾ। ਅੱਜ ਉਹਦਾ ਪ੍ਰਾਈਵੇਟ ਤੋਂ ਵੀ ਗਾਹਾਂ ਇਹ ਜਿਹੜੀ ਵੰਡ ਆ ਗਈ, ਉਹ ਵੀ ਇਹ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਨੂੰ ਫਿਰਦੇ ਆ ਬਿਜਲੀ ਦੀ। ਇਸੇ ਤਰ੍ਹਾਂ ਜਿਹੜੀ ਆਪਣੀ ਵਿੱਦਿਆ ਗੀ, ਜਿਹਤੋਂ ਕਿਸੇ ਮਨੁੱਖ ਦਾ ਜੀਵਨ ਪੱਧਰ ਉੱਚਾ ਹੁੰਦਾ ਗਾ, ਉਹਨੂੰ ਮਾਣ ਸਤਿਕਾਰ ਮਿਲਦਾ ਸਮਾਜ ਦੇ ਵਿੱਚ, ਉਹ ਵੀ ਖੋਹਣ ਨੂੰ ਇਹ ਫਿਰਦੇ ਹੈਗੇ। ਪਰ ਪੰਜਾਬ ਦੇ ਜੁਝਾਰੂ ਬੱਚਿਆਂ ਨੇ, ਪੰਜਾਬ ਦੇ ਸੂਝਵਾਨ ਲੋਕਾਂ ਨੇ, ਜਥੇਬੰਦੀਆਂ ਨੇ, ਸੋਸ਼ਲ ਜਥੇਬੰਦੀਆਂ ਨੇ ਤੇ ਕਿਸਾਨ ਜਥੇਬੰਦੀਆਂ ਨੇ ਜੋ ਕੱਲ੍ਹ ਭਾਜੜਾਂ ਪਾਈਆਂ ਨੇਗੀਆਂ, ਉਹਦੇ ਤੋਂ ਇਹ ਲੱਗਦਾ ਗਾ ਵੀ ਜਿਵੇਂ ਆਪਦਾ ਹੱਕ ਜਤਾਉਣ ਵਾਸਤੇ ਪੰਜਾਬ ਦੇ ਲੋਕ ਚੰਡੀਗੜ੍ਹ ਤੇ ਗਏ ਹੈਗੇ, ਕਿਉਂਕਿ ਚੰਡੀਗੜ੍ਹ ਆ ਜਿਹੜਾ ਉਹ ਪੰਜਾਬ ਦਾ ਪਿੰਡਾਂ ਨੂੰ ਉਜਾੜ ਕੇ ਉੱਥੇ ਇੱਕ ਪੱਥਰ ਦਾ ਸ਼ਹਿਰ ਸਥਾਪਿਤ ਕਰਤਾ ਤੇ ਜਿਹਦੇ ਤੇ ਹੱਕ ਅੱਜ ਹਰਿਆਣਾ ਵੀ ਜਮਾ ਰਿਹਾ। ਚਲੋ ਪੰਜਾਬ ਦੇ ਪੁਆਧ ਦੇ ਜਿਹੜੇ ਪਿੰਡ ਆਗੇ ਉਹਨਾਂ ਨੂੰ ਉਜਾੜ ਕੇ ਬਣਾਇਆ ਤੇ ਪੰਜਾਬ ਨਾਲ ਦਾ ਤਾਂ ਹੈ ਹੀ ਉਹ ਆਪਦਾ ਗਾ। ਜਿੰਨਾ ਕੁ ਕੱਲ੍ਹ ਮੁੱਠ ਭੇੜ ਹੋਏ ਹੈਗੇ, ਵੱਡੀ ਗੱਲ ਦੇਖੋ ਇਹ ਹੈਗੀ ਵੀ ਮੋਹਾਲੀ ਦੇ ਵਿੱਚ ਹਰਿਆਣੇ ਦੀ ਪੁਲਿਸ ਕੀ ਕਰਦੀ ਹੈ? ਸਾਡਾ ਪ੍ਰਸ਼ਾਸਨ, ਸਾਡਾ ਮੁੱਖ ਮੰਤਰੀ ਪੰਜਾਬ, ਇੱਥੋਂ ਦੀ ਲੀਡਰਸ਼ਿਪ ਆਮ ਆਦਮੀ ਪਾਰਟੀ ਦੀ, ਕਿਸੇ ਦਾ ਕੋਈ ਬਿਆਨ ਨਹੀਂ, ਕਿਸੇ ਨੇ ਕੋਈ ਰੋਕਿਆ ਨਹੀਂ। ਉਹ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਰੋਕ ਰਹੇ ਹੈਗੇ। ਇਸ ਕਰਕੇ ਕੱਲ੍ਹ ਜਿੰਨਾ ਹਿਸਾਬ ਨਾਲ 2009 ਤੋਂ ਬਾਅਦ ਕਿਸਾਨ ਜਥੇਬੰਦੀਆਂ ਜਾਂ ਹੋਰ ਲੜਨ ਵਾਲੀਆਂ ਜਥੇਬੰਦੀਆਂ ਨੂੰ ਕਿਹਾ ਗਿਆ ਸੀ ਵੀ ਤੁਸੀਂ ਚੰਡੀਗੜ੍ਹ ਦੇ ਵਿੱਚ ਨਹੀਂ ਐਂਟਰ ਕਰਨ ਦਿੱਤਾ ਜਾਊਗਾ, ਕੱਲ੍ਹ ਉਹ ਐਂਟਰ ਹੋਇਆ ਤੇ ਇੱਕ ਵੀਡੀਓ ਵਾਇਰਲ ਹੋਈ ਹੈਗੀ ਬੱਚੀ ਦੀ। ਉਹ ਉੱਥੋਂ ਦੀ ਸਟੂਡੈਂਟ ਆ, ਉਹਦੇ ਕੋਲੇ I card ਹੈਗਾ। ਉਹਨੂੰ ਇੱਕ ਮਹਿਲਾ ਪੁਲਿਸ ਅਧਿਕਾਰੀ ਆ, ਉਹਨੂੰ ਅੰਦਰ ਨਹੀਂ ਜਾ ਰਹੀ। ਉਹ ਕਹਿੰਦੀ ਮੇਰੀ ਬਾਂਹ ਛੱਡੋ, ਨਹੀਂ ਦੇਖ ਲਓ ਵੀ ਮੈਂ ਕੀ ਕਰੂੰਗੀ। ਇਸ ਕਰਕੇ ਇੰਨਾ ਗੁੱਸਾ ਬੱਚਿਆਂ ਦੇ ਵਿੱਚ। ਜੇ ਇਹ ਪ੍ਰਾਈਵੇਟ ਹੁੰਦਾ ਗਾ ਇਹ ਅਦਾਰਾ, ਪਹਿਲੀ ਗੱਲ ਤਾਂ ਇਹ ਹੈਗਾ ਵੀ ਭਾਰਤ ਦੀ ਇੱਕ ਅਜਿਹੀ ਯੂਨੀਵਰਸਿਟੀ ਹੈ ਇਹ ਜਿਹੜੀ ਸਰਕਾਰ ਦੁਆਰਾ ਸਥਾਪਿਤ ਨਹੀਂ ਕੀਤੀ ਗਈ। ਇਹਨੂੰ ਆਮ ਲੋਕਾਂ ਦੇ ਬਜਟ ਦੇ ਨਾਲ ਚਲਾਇਆ ਜਾ ਰਿਹਾ ਹੈਗਾ ਤੇ ਆਮ ਲੋਕਾਂ ਨੇ ਇਹਨੂੰ ਲਾਹੌਰ ਤੋਂ ਸ਼ਿਫਟ ਕਰਕੇ ਇੱਥੇ ਲੈ ਕੇ ਆਂਦੀ ਤੇ ਜਿਹੜੀ ਵਿੱਦਿਆ ਗੀ ਉਹ ਸਾਨੂੰ free of cost, no loss no budget ਦੇ ਉੱਤੇ ਸਾਨੂੰ ਮੁਹੱਈਆ ਕਰਾ ਰਿਹਾ। ਬਹੁਤ ਵੱਡੀ ਉੱਚ ਪੱਧਰੀ ਵਿਦਵਾਨ ਪੈਦਾ ਹੋ ਰਿਹਾ, ਸਾਇੰਟਿਸਟ ਪੈਦਾ ਹੋ ਰਹੇ ਹੈਗੇ ਇਸ ਯੂਨੀਵਰਸਿਟੀ ਦੇ ਵਿੱਚ ਪੜ੍ਹ ਕੇ। ਜਿਹੜਾ ਹੁਣ ਕੋਰਸ 10,000 ਚ ਹੁੰਦਾ ਗਾ, ਜੇ ਇਹ ਪ੍ਰਾਈਵੇਟ ਹੱਥਾਂ ਦੇ ਵਿੱਚ ਚੜ੍ਹ ਗਈ, ਐਂ ਮੰਨ ਕੇ ਚੱਲੋ ਵੀ ਉਹ 3.5 ਲੱਖ ਤੇ 4 ਲੱਖ ਦੇ ਵਿੱਚ ਉਹਨੇ ਕੋਰਸ ਨੇ ਪਹਿਲੇ ਵਾਰ ਹੀ ਜਾਣਾ ਗਾ, ਕਿਉਂਕਿ ਵਿੱਦਿਆ ਗੀ ਜਿਹੜੀ ਸਾਡੇ ਮੱਧ ਵਰਗ ਕੋਲੇ ਤੇ ਛੋਟੇ ਵਰਗ ਕੋਲੇ, ਜਿਹੜੇ ਹੋਣਹਾਰ ਵਿਦਿਆਰਥੀ, ਉਹਨਾਂ ਕੋਲੇ ਇੱਕ ਹੀ ਇੱਕ ਇਹ punjabuniversity ਸਾਧਨ ਸੀ ਵੀ ਜਿਹੜਾ ਉੱਥੇ 10 ਤੋਂ 16,000 ਰੁਪਇਆ ਖਰਚਾ ਆਉਂਦਾ ਸੀ ਸਾਲ ਦਾ ਤੇ ਉਹਨਾਂ ਨੂੰ ਜਿਹੜਾ ਹੋਸਟਲ ਆ ਉਹ ਵਧੀਆ ਮਿਲਦਾ ਸੀਗਾ ਉੱਥੇ ਤੇ ਆਪਦਾ ਬੱਚਾ ਰੁਜ਼ਗਾਰ, ਜੇ 3 ਸਾਲਾਂ ਦਾ ਕੋਰਸ ਆ, 4 ਸਾਲਾਂ ਦਾ ਕੋਰਸ ਆ, ਰੁਜ਼ਗਾਰ ਦੇ ਵਿੱਚ ਪੈ ਜਾਂਦਾ ਸੀ ਤੇ ਸਾਰੀ ਉਮਰ ਲਈ ਉਹ ਯੂਨੀਵਰਸਿਟੀ ਨੂੰ ਅਸੀਸਾਂ ਦਿੰਦਾ ਸੀਗਾ। ਇਸ ਕਰਕੇ ਹੁਣ ਲੋੜ ਆ ਗਈ, ਜੋ ਕੱਲ੍ਹ ਹੋਇਆਗਾ, ਬੇਸ਼ੱਕ ਉਹਨਾਂ ਨੇ ਨੋਟੀਫਿਕੇਸ਼ਨ ਵਾਪਸ ਲਿਆ, ਪਰ ਜਿਹੜਾ ਵੋਟਾਂ ਵਾਲਾ ਗਾ 91, 31, 51 ਮੈਂਬਰ ਸੀ, ਫਿਰ ਇਹਨਾਂ ਨੇ 31 ਕਰਤੇ। ਇਸ ਕਰਕੇ ਇਹ ਹਜੇ ਸਿਸਟਮ ਚੱਲੀ ਆ, ਜਿੰਨਾ ਚਿਰ ਉਹ ਜਿਵੇਂ ਨਹੀਂ ਹੁੰਦਾ, ਪਹਿਲਾਂ ਵਾਂਗੂ ਬਹਾਲ ਨਹੀਂ ਹੁੰਦੀ, ਉਹ ਯੂਨੀਵਰਸਿਟੀ ਦੇ ਵਿੱਚ ਧਰਨਾ ਵੀ ਪ੍ਰੋਪਰ ਜਾਰੀ ਰਹੂਗਾ। ਤੇ ਕਿਸਾਨ ਜਥੇਬੰਦੀਆਂ ਦਾ ਸਾਰੀਆਂ ਨਹੀਂ, ਕੋਈ ਇਹਦੇ ਤੇ ਕਿਸੇ ਨੇ ਦੋ ਰਾਇ ਨਹੀਂ ਕੀਤੀਆਂ, ਠੀਕ ਆ, ਕਿਸੇ ਦੇ ਮਤਭੇਦ ਹੋ ਸਕਦੇ ਆ ਇਹਨੂੰ ਆਪਣੇ ਨੂੰ ਤਰੀਕੇ ਨੂੰ ਲੈ ਕੇ, ਲੜਨ ਦੇ ਤਰੀਕੇ ਨੂੰ ਲੈ ਕੇ, ਪਰ ਸਾਰਿਆਂ ਦਾ ਇਹੀ ਹੈਗਾ ਵੀ ਆਪਾਂ ਯੂਨੀਵਰਸਿਟੀ ਬਚਾਉਣੀ ਹੈਗੀ। ਤੇ ਜੋ ਇਹਨਾਂ ਦੇ ਇੱਥੇ ਰੋਟੀਆਂ ਸੇਕਣ ਗਏ ਸੀ ਸਿਆਸੀ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਜਿਵੇਂ ਮੀਤ ਹੇਅਰ ਤੇ ਕੰਗ ਸਾਹਿਬ ਤੇ ਲੋਕਾਂ ਨੇ ਲਾਜਵਾਬ ਕੀਤਾਗਾ ਵੀ ਤੁਸੀਂ 2011 ਤੋਂ ਬਾਅਦ, ਆਪਾਂ ਕਹਿੰਦੇ ਆ ਵੀ ਉਹ ਸਰਕਾਰਾਂ ਮਾੜੀਆਂ ਸੀ ਪਹਿਲਾਂ ਵਾਲੀਆਂ, ਬਾਦਲ ਸਰਕਾਰ ਵੀ ਮਾੜੀ ਸੀ, ਕਾਂਗਰਸ ਹੁਣ ਚੰਗੀ ਲਿਆਂਦੀ ਆ। 4 ਸਾਲਾਂ ਦੇ ਵਿੱਚ ਇਹਨਾਂ ਨੇ ਵੀ ਕੋਈ ਮਾਂ ਦੇ ਪੁੱਤਾਂ ਨੇ ਉੱਥੇ ਹਾਜ਼ਰੀ ਨਹੀਂ ਲਵਾਈ ਗਈ। ਇਹ ਹਾਜ਼ਰੀਆਂ ਉਹ ਲਾਲੇ ਦੇ ਲਵਾਈ ਜਾ ਰਹੇ ਹੈਗੇ ਦਿੱਲੀ ਵਾਲੇ ਦੇ, ਵੀ ਉੱਥੋਂ ਯਾਰ ਸਾਨੂੰ ਟਿਕਟ ਮਿਲ ਜੂਗੀ, 92 ਤੁਸੀਂ ਐਮਐਲਏ ਜਿੱਤੇ ਵੀ ਹੋਗੇ, ਉੱਥੇ ਹੀ ਹਾਜ਼ਰੀਆਂ ਭਰੀ ਜਾਂਦੇ। ਉਸੇ ਦੀ ਸਮਝ ਨਹੀਂ ਆਉਂਦੀ ਯਾਰ ਵੀ ਤੁਸੀਂ ਪੰਜਾਬ ਨੇ ਤੁਹਾਨੂੰ ਵੋਟਾਂ ਪਾਈਆਂ ਨੇ ਯਾਰ। ਪੰਜਾਬ ਦਾ ਇੱਕੋ ਇੱਕ ਯੂਨੀਵਰਸਿਟੀ ਹੈ ਸਾਡੇ ਕੋਲੇ, ਪੰਜਾਬੀ ਯੂਨੀਵਰਸਿਟੀ, ਜੋ ਸਾਡੀ ਵਿਰਾਸਤ ਆ ਗਈ, ਆਪਣਾ ਲਾਹੌਰ ਤੋਂ ਇੱਥੇ ਅਸੀਂ ਸ਼ਿਫਟ ਕਰਾਈ ਹੈਗੀ। ਤੁਸੀਂ ਫੇਰ ਵੀ ਇਹਨੂੰ ਵੀ ਤੁਸੀਂ ਹੁਣ ਆ ਕੇ ਸੰਘੀ ਲਾਣੇ ਨੇ ਤਾਂ ਇਹ ਕੰਮ ਕਰਨੇ ਸੀ ਤੁਸੀਂ ਉਹਨਾਂ ਦੇ ਵੀ ਯਾਰ ਜਾ ਕੇ ਪੈਰਾਂ 'ਚ ਹੀ ਬੈਠ ਕੇ ਇੰਨਾ ਕੀ ਹੁੰਦਾਗਾ ਵੀ ਤੁਸੀਂ ਐਡੇ ਹੀ ਕਾਣੇ, ਕਿੱਡੇ ਕੁ ਐਡੇ ਕੁ ਕਾਣੇ ਹੋ ਗਏ ਤੁਸੀਂ। ਇਸ ਕਰਕੇ ਸਾਰੇ ਵਿਦਿਆਰਥੀ, ਸਾਰੇ ਸੂਝਵਾਨ ਧਰਮ ਨੂੰ, ਜਾਤ ਪਾਤ ਨੂੰ, ਕਿਉਂਕਿ ਜਿਹੜੀ ਸਿੱਖਿਆ ਗੀ ਇਹ ਸਾਰੇ ਧਰਮਾਂ ਵਾਸਤੇ, ਸਾਰੇ ਵਰਗਾਂ ਵਾਸਤੇ ਬਰੋਬਰ ਆ ਗਈ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਉਹਨਾਂ ਸਾਥੀਆਂ ਦਾ, ਉਹਨਾਂ ਨੌਜਵਾਨਾਂ ਦਾ, ਉਹ ਲੜਨ ਵਾਲੇ ਲੋਕਾਂ ਦਾ ਸਾਥ ਦੇਣਾ ਚਾਹੀਦਾ, ਤਾਂ ਕਿ ਅਸੀਂ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਜਿਹੜੀ ਵਿੱਦਿਆ ਦਾ ਇਹ ਪ੍ਰਾਈਵੇਟ ਜਿਹੜੇ ਹਿਸਾਬ ਨਾਲ ਖੁੰਬਾਂ ਵਾਂਗੂ ਹੋਰ ਕਾਲਜ ਉੱਠ ਰਹੇ ਹੈਗੇ, ਉਵੇਂ ਜਿਵੇਂ ਫਿਰ ਯੂਨੀਵਰਸਿਟੀਆਂ ਵੀ ਪ੍ਰਾਈਵੇਟ ਉੱਠਣਗੀਆਂ। ਇਸ ਕਰਕੇ ਸਾਰੇ ਵੀਰਾਂ ਦਾ ਧੰਨਵਾਦ ਆ ਜਿਹੜੇ ਉੱਥੇ ਕੱਲ੍ਹ ਗਏ ਹੈਗੇ ਤੇ ਜਿਹੜਾ ਨੇ ਇੱਥੋਂ ਵੀ ਮੰਨ ਕੇ ਚੱਲ ਵੀ ਹਾਰਾ ਨਾਰਾ ਵੀ ਮਾਰਿਆ ਗਾ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਾਂਗੇ, ਕਿਉਂਕਿ ਉਹ ਪੰਜਾਬ ਦੇ ਹੱਕ ਦੇ ਵਿੱਚ ਖੜ੍ਹੇ ਆ। ਨਾਲੇ ਬਾਕੀ ਦੇ ਪੰਜਾਬ ਦੇ ਲੋਕ ਹਾਰੇ ਨਾਰੇ ਦਾ ਵੀ ਓਨਾ ਹੀ ਸਮਰਥਨ ਕਰਦੇ ਆ ਜਿੰਨਾ ਉੱਥੇ ਜਾ ਕੇ ਮੈਦਾਨ ਦੇ ਵਿੱਚ ਲੜਨ ਵਾਲੇ ਦਾ ਵੀ ਸਮਰਥਨ ਕਰਦੇ ਹੈਗੇ। ਇਸ ਕਰਕੇ ਸਾਰੇ ਵੀਰਾਂ ਧੰਨਵਾਦ। ਸਾਡਾ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਥੋੜਾ ਜਿਹਾ ਸਾਥੋਂ ਡਿਲੇ ਹੋ ਗਿਆ। ਸਾਡੇ ਜਿਹੜਾ ਮੁੰਡਾ ਗਾ ਐਡੀਟਿੰਗ ਵਾਲਾ, ਉਹ ਬਿਮਾਰ ਹੋ ਗਿਆ ਸੀਗਾ, ਤੁਹਾਨੂੰ ਪਤਾ ਹੁਣ ਪ੍ਰਭਾਵ ਚੱਲ ਰਿਹਾ ਗਾ। ਇਸ ਕਰਕੇ ਅਸੀਂ ਮਾਫੀ ਚਾਹੁੰਦੇ ਹਾਂ ਕਿ ਵੀ ਇੰਨਾ ਗੁੰਝਲਦਾਰ ਮੁੱਦੇ ਤੇ ਅਸੀਂ ਸਿਰਫ ਅੱਜ ਅਸੀਂ ਵੀਡੀਓ ਬਣਾ ਰਹੇ ਹਾਂਗੇ। ਸਾਰੇ ਵੀਰਾਂ ਦਾ ਧੰਨਵਾਦ, ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।